ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਅਸੀਂ ਇਸ ਵਕਤ ਮਿਸੀਸਾਗਾ ਦੇ ਵਿੱਚ ਮੌਜੂਦ ਹਾਂ, ਜਿੱਥੇ ਵਰਲਡ T10 ਜਿਹੜਾ ਕ੍ਰਿਕਟ ਮੈਚ ਚੱਲ ਰਿਹਾ ਔਰ ਮੇਰੇ ਨਾਲ ਅਤੁਲ ਅਹੂਜਾ ਜੀ ਨੇ। ਸੋ ਅਹੂਜਾ ਸਾਹਿਬ, ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਭ ਨੂੰ।
ਤੇ ਕੁਝ ਦੱਸੋ ਜੀ ਬਰੀਫ ਦੇ ਵਿੱਚ, ਜਿਹੜਾ ਵੂਮਨਸ ਦਾ ਚੱਲ ਰਿਹਾ ਹੁਣ, ਇੱਕ ਜਿਹੜੀ ਟੀਮ ਵਿਨ ਹੋਈ ਹੈ ਔਰ ਉਹਦੇ ਬਾਅਦ ਚ ਸ਼ਾਇਦ ਮੈਨਸ ਦਾ ਜੀ, ਕਿਵੇਂ ਕਿਵੇਂ ਟੀਮਾਂ ਸੀ ਜੀ ਔਰ ਕਿੰਨੀਆਂ ਟੀਮਾਂ ਦੇ ਵਿੱਚ ਮੁਕਾਬਲਾ ਸੀ, ਡਿਟੇਲ ਦੱਸੋ।
ਨੌ ਟੀਮਾਂ ਸਨ ਜੀ, ਛੇ ਵਿਮਨਸ ਟੀਮਸ। ਤੇ ਜਿਸ ਤਰ੍ਹਾਂ ਮੈਨਸ ਟੂਰਨਾਮੈਂਟਸ 'ਚ ਵਿਮਨ ਟੀਮਾਂ ਦੀ ਐਗਜ਼ੀਬਿਸ਼ਨ ਗੇਮਾਂ ਹੁੰਦੀਆਂ ਨੇ, ਅਸੀਂ ਸੋਚਿਆ ਹੁਣ ਵਿਮਨਸ ਟੂਰਨਾਮੈਂਟ ਵਿੱਚ ਮੈਨਸ ਦੀ ਐਗਜ਼ੀਬਿਸ਼ਨ ਮੈਚ ਕਰਾਈ ਜਾਏ। ਮੈਨਸ ਤੇ ਵਿਮਨਸ ਦਾ ਕਲੋਜ਼ ਇੰਟਰੈਕਸ਼ਨ ਜਿਹੜਾ ਹੋ ਰਿਹਾ ਹੈ, ਵਿਮਨ ਜਿਹਨਾਂ ਦੀ ਗੇਮ ਹੁਣ ਬੈਟਰ ਹੁੰਦੀ ਜਾ ਰਹੀ ਹੈ ਤੇ ਮੈਨ ਨਾਲ ਪ੍ਰੋਕਸੀਮਿਟੀ ਵਿੱਚ ਉਹ ਸਿੱਖਣਗੇ ਜੀ good ways of playing. But ਅਸੀਂ ਕਰ ਰਹੇ ਵਰਲਡ T10, 10 overs ਦੀ ਗੇਮ ਆ। ਟੀਮ ਆਈ ਹੈ ਜੀ ਕੈਰੀਬੀਅਨ ਤੋਂ, ਟ੍ਰਿਨੀਡੈਡ ਤੋਂ ਟੀਮ ਆਈ ਹੈ ਜੀ, ਮੌਂਟਰੀਅਲ ਤੋਂ ਟੀਮ ਆਈ ਹੈ ਜੀ, ਆਪਣੀ ਮਿਸੀਸਾਗਾ ਤੋਂ ਹੈਗੀ ਹੈ ਟੀਮ ਤੇ ਬਾਕੀ ਤਿੰਨ ਡਿਵੈਲਪਮੈਂਟ ਟੀਮਾਂ ਨੇ ਜਿਹੜੀ ਅਸੀਂ ਮਿਸੀਸਾਗਾ ਤੋਂ ਹੀ ਲਿੱਤੀਆਂ ਨੇ, ਮਾਲਟਨ ਐਰੋਜ਼, ਇੱਕ ਹੈਗੀ ਜੀ ਆਪਣੀ ਮੈਡੋਵੇਲ ਗਲੋਰੀ ਤੇ ਦੂਜੀ ਹੈ ਜੀ ਕ੍ਰੈਡਿਟ, ਆਪਣੀ ਈਸਟ ਕ੍ਰੈਡਿਟ ਟੀਮ।
ਜੀ।
ਤੇ ਛੇ ਵਿਮਨਸ ਟੀਮਸ ਨੇ ਐਂਡ ਬਾਕੀ ਤਿੰਨ ਮੈਨਸ ਦੀ ਟੀਮ ਨੇ, ਸੈਂਚੂਰੀਅਨਸ, ਰਾਇਲ ਮੈਵਰਿਕਸ ਐਂਡ OCA।
ਤੇ ਟੋਟਲ ਜਿਹੜੇ ਮੈਚ ਕਿੰਨੇ ਸੀਗੇ ਜੀ ਔਰ ਕਿੰਨੇ ਦਿਨ ਇਹ ਟੂਰਨਾਮੈਂਟ ਚੱਲਿਆ ਜੀ?
ਇਹ ਜੀ ਚੱਲਿਆ ਪੂਰਾ ਲੇਬਰ ਡੇ ਵੀਕਐਂਡ। ਇਹ ਚੱਲੇ ਜੀ ਸੈਟਰਡੇ, ਸੰਡੇ, ਅੱਜ ਮੰਡੇ ਫਾਈਨਲ ਹੁਣ ਮੈਨਸ ਦਾ ਹੋਣ ਵਾਲਾ ਅਖੀਰਲਾ, ਵਿਮਨਸ ਦਾ ਫਾਈਨਲ ਹੋ ਚੁੱਕਿਆ ਹੈ। ਤੇ ਅਸੀਂ ਕਿਉਂਕਿ ਇਹ 10 ਓਵਰ ਦੀ ਗੇਮ ਹੈ, 8 ਵਜੇ ਸ਼ੁਰੂ ਹੁੰਦੀ ਹੈ, ਅਸੀਂ ਦਿਨ ਵਿੱਚ 6 ਗੇਮਾਂ ਕਰ ਰਹੇ ਸੀਗੇ ਤੇ ਟੋਟਲ 9 ਟੀਮਾਂ, 18 ਮੈਚਸ ਤੇ 14 ਵਿਮਨਸ ਦੇ, 4 ਮੈਨਸ ਦੇ।
ਔਰ ਜੇ ਆਪਾਂ ਗੱਲ ਕੀਤੀ ਜਾਵੇ, ਹੁਣੇ ਹੁਣੇ G20 ਹੋ ਕੇ ਹਟਿਆ ਜੀ ਇੱਥੇ, ਜਿਵੇਂ G10 ਤੁਸੀਂ ਕਹਿ ਰਹੇ ਹੋ ਵੀ 10 ਓਵਰਾਂ ਦਾ ਮੈਚ ਆ, ਇਹਦੇ ਬਾਅਦ ਚੋਂ ਜਿਹੜੇ ਚੁਣੇ ਗਏ ਖਿਡਾਰੀ ਨੇ ਕਲੱਬਾਂ ਦੇ ਵਿੱਚੋਂ ਆਏ ਹੋਣੇ ਆ ਵੱਖ-ਵੱਖ, ਹਨਾ ਜੀ?
ਹਾਂਜੀ, ਹਾਂਜੀ।
ਇੱਥੋਂ ਜਿਹੜੇ ਵਿਨਿੰਗ ਖਿਡਾਰੀ ਹੋਣਗੇ ਜਾਂ ਚੰਗੇ ਖਿਡਾਰੀ ਜਿਵੇਂ ਆਪਾਂ ਛਾਂਟ ਕੇ ਕੱਢ ਲੈਂਦੇ ਆ, ਤੇ ਫਿਰ ਉਹਨਾਂ ਨੂੰ ਗਾਹਾਂ G20 ਦੇ ਵਿੱਚ ਜਾਂ ਇੰਟਰਨੈਸ਼ਨਲ ਲੈਵਲ ਤੇ ਵੀ ਖਿਡਾਇਆ ਜਾਏਗਾ ਜੀ?
ਤੇ ਦੇਖੋ ਜੀ, ਅਸੀਂ ਜੋ ਕਰ ਰਹੇ ਨੇ, ਅਸੀਂ ਵਿਮਨਸ ਦੀ ਕਲੱਬਸ ਸ਼ੁਰੂ ਕਰਨਾ ਚਾਹੁੰਦੇ ਨੇ।
ਜੀ।
ਜਿਸ ਤਰ੍ਹਾਂ ਇੰਗਲੈਂਡ 'ਚ ਫੁੱਟਬਾਲ 'ਚ ਲੋਕਾਂ ਨੇ ਸੁਣਿਆ ਹੋਏਗਾ, ਆਰਸਨਲ ਹੈ, ਫੁਲਮ ਹੈ, ਆਪਣੀ ਲਿਵਰਪੂਲ ਹੈ, ਮੈਨਚੈਸਟਰ ਯੂਨਾਈਟਿਡ ਹੈ। ਇਹ ਛੋਟੇ ਛੋਟੇ ਕਲੱਬ ਸੀਗੇ, ਹੁਣ ਇੰਨੇ ਵੱਡੇ ਹੋ ਗਏ ਜੀ। ਤੇ ਕਲੱਬਾਂ ਦੀ ਕੀ ਹੁੰਦੀ ਹੈ, ਹਿਸਟਰੀ ਹੁੰਦੀ ਹੈ, ਲੈਗੇਸੀ ਹੁੰਦੀ ਹੈ। ਔਰ ਆਮ ਤੌਰ ਤੇ ਦੇਖਿਆ ਜਾਏ ਤੇ ਵਿਮਨਸ ਦੀ ਕਲੱਬਸ ਬੜੇ ਘੱਟ ਹੈਗੇ ਨੇ। Women start playing with men's teams. ਇਸ ਕਰਕੇ, you know, it's important that they start to form their own teams. And this is World T10 is an inter club. So ਇੱਧਰ ਜਿੱਤ ਕੇ ਜਿਹੜੀ ਟੀਮ ਆਏਗੀ, ਅਸੀਂ ਉਹਨਾਂ ਨੂੰ ਲੈ ਕੇ ਟ੍ਰਿਨੀਡੈਡ ਜਾਂ ਤੇ UAE ਜਾਂ ਤੇ ਦੁਨੀਆ ਦੇ ਦੂਜੇ ਮੁਲਕਾਂ 'ਚ ਲਿਜਾ ਕੇ ਉਹਨਾਂ ਦੇ ਕਲੱਬਾਂ ਨਾਲ ਅਸੀਂ ਮੈਚਸ ਕਰਾਵਾਂਗੇ।
ਮੈਚ ਕਰਵਾਵਾਂਗੇ ਤੇ ਜਿਹੜਾ ਉਹਨਾਂ ਦੇ ਵਿੱਚੋਂ ਵਿਨ ਹੋਏਗਾ, ਉਹਨਾਂ ਨੂੰ ਫਿਰ ਆਪਾਂ ਇੰਟਰਨੈਸ਼ਨਲ ਲੈਵਲ ਤੇ ਲੈ ਕੇ ਜਾਵਾਂਗੇ।
ਆਹੋ, ਹਾਂਜੀ। ਹਾਂਜੀ, ਇੰਟਰਨੈਸ਼ਨਲ ਲੈਵਲ ਤੇ, ਤੇ ਅਸੀਂ ਇੰਟਰ ਕਲੱਬ ਸ਼ੁਰੂ ਕਰਨਾ ਚਾਹੁੰਦੇ ਹਾਂ ਇੰਟਰਨੈਸ਼ਨਲੀ।
ਕਿਉਂਕਿ ਜੇ ਮੈਂ ਦੇਖਿਆ ਜਾਵੇ, ਇਸ ਤੋਂ ਪਹਿਲਾਂ ਮੈਨੂੰ ਲੱਗਦਾ ਨਹੀਂ ਜੀ ਵੀ ਕੈਨੇਡਾ ਦੀ ਧਰਤੀ ਦੇ ਉੱਪਰ ਇਸ ਤਰ੍ਹਾਂ ਦੇ ਕੋਈ ਕਲੱਬ ਬਣੇ ਹੋਣ। ਮੇਰੇ ਖਿਆਲ ਹੈ ਸ਼ੁਰੂਆਤ ਹੁਣੇ ਹੋਈ ਹੈ ਜੀ, ਤੁਸੀਂ ਮੇਰੇ ਖਿਆਲ ਕੀਤੀ ਜੀ।
ਹਾਂਜੀ, ਮੈਂ ਤੁਹਾਨੂੰ ਦੱਸਾਂ ਕਿ ਕੱਲ ਰਾਤੀ 8 ਵਜੇ ਕਰੀਬ ਕਿਸੇ ਨੇ ਸਾਨੂੰ ਕੰਟੈਕਟ ਕੀਤਾ।
ਜੀ।
ਉਹਨਾਂ ਨੇ ਕਿਹਾ ਵੀ ਅਸੀਂ ਇੱਕ ਕਲੱਬ ਖਰੀਦਣਾ ਚਾਹੁੰਦੇ ਹਾਂ, ਤੇ 2 ਦਿਨ ਹੋਏ ਨਹੀਂ ਸੀ ਤੇ ਇੰਟਰਸਟ ਸ਼ੁਰੂ ਹੋ ਗਿਆ ਹੈ। ਤੇ ਜਿਹੜੇ ਲੋਕੀ ਨੇ, ਉਹਨਾਂ ਨੂੰ ਪਤਾ ਕਿ ਵੀ ਵਿਮਨਸ ਗੇਮ ਦੀ ਸਕੋਪ ਬਹੁਤ ਵੱਡੀ ਹੈਗੀ ਆ। Women are half our population, ਤੇ ਲੋਕੀ ਕਹਿੰਦੇ ਵੀ 80% ਆਫ ਬਾਇੰਗ ਡਿਸੀਜਨਸ ਵਿਮਨਸ ਲੈਂਦੀਆਂ ਨੇ।
ਤੇ ਮੋਸਟਲੀ ਇਹ ਜਿਹੜੇ ਖਿਡਾਰੀ ਨੇ, ਸਾਰੇ ਕੈਨੇਡੀਅਨਸ ਹੀ ਨੇ ਕਿ ਆਪਣੇ ਵੀ ਬਾਹਰਲੇ ਮੁਲਕਾਂ ਤੋਂ ਵੀ ਆਏ ਆ ਕਿ ਸਿਰਫ ਜਸਟ ਫॉर ਕੈਨੇਡੀਅਨ?
ਦੇਖੀਏ ਜੀ, ਇੱਥੇ ਕੈਨੇਡੀਅਨ ਕੈਪਟਨ ਖੇਡ ਰਹੀ ਹੈ ਦਿਵਿਆ ਸਕਸੇਨਾ।
ਜੀ।
ਤੇ ਬਾਕੀ ਤੁਹਾਨੂੰ ਦੱਸਾਂ, ਅਫਗਾਨਿਸਤਾਨ ਤੋਂ ਪੰਜ ਵਿਮਨਸ ਨੇ।
ਠੀਕ ਹੈ ਜੀ।
ਅਫਗਾਨਿਸਤਾਨ ਜਿੱਥੇ ਅਲਾਉਡ ਨਹੀਂ ਹੈ ਕਿ ਵਿਮਨ ਸਪੋਰਟਸ।
ਹਾਂ, ਵੀ ਉੱਥੋਂ ਵੀ ਖਿਡਾਰੀ ਇੱਥੇ ਆਏ ਨੇ।
ਆਏ ਨੇ।
ਇਹ ਕਿਉਂਕਿ ਇੰਟਰਸਟ ਦੀ ਗੱਲ ਹੈ ਜੀ।
ਇੰਟਰਸਟ ਦੀ ਗੱਲ ਹੈ ਤੇ ਇੰਟਰਨੈਸ਼ਨਲ ਟ੍ਰਿਨੀਡੈਡ ਤੋਂ ਟੀਮ ਆਈ ਹੈ, ਪੂਰੀ ਟੀਮ ਆਈ ਹੈ ਟ੍ਰਿਨੀਡੈਡ ਤੋਂ, ਤੇ ਆਪਣੇ ਕੈਨੇਡੀਅਨਸ ਤੇ ਬਾਹਰ ਵਾਲੇ ਵੀ ਬਥੇਰੇ ਨੇ।
ਇਹਦਾ ਮੁੱਖ ਮੋਟਿਵ ਆਪਣਾ ਇਹੀ ਹੈ ਵੀ ਆਪਾਂ ਖਿਡਾਰੀਆਂ ਨੂੰ, ਜਿਹੜੀਆਂ ਖਾਸ ਕਰਕੇ ਵੂਮਨਸ ਜਾਂ ਕੁੜੀਆਂ ਨੇ, ਉਹਨਾਂ ਨੂੰ ਉਤਸ਼ਾਹਤ ਕਰੀਏ ਵੀ ਉਹ ਵੱਧ ਚੜ੍ਹ ਕੇ ਅੱਗੇ ਆਉਣ ਤੇ ਉਹਨਾਂ ਦੀ ਜਿਹੜੀ ਗੇਮ ਅੱਛੀ ਹੋਵੇ ਔਰ ਉਹਨਾਂ ਨੂੰ ਆਪਾਂ ਵਰਲਡ ਲੈਵਲ ਤੇ ਲੈ ਕੇ ਜਾਈਏ।
ਹੁੰਦਾ ਕੀ ਹੈ ਜੀ, ਬਿਲਕੁਲ ਤੁਸੀਂ ਬਿਲਕੁਲ ਸਹੀ ਕਿਹਾ ਕਿ ਵੀ ਕੌਨਫੀਡੈਂਸ ਜਿਹੜਾ ਨਾ, ਕੌਨਫੀਡੈਂਸ ਜਦ ਵਿਮਨ ਨੂੰ ਪਤਾ ਹੋਵੇ ਕਿ ਗਰਾਊਂਡ ਉਹਨਾਂ ਲਈ ਹੈਗੀ ਆ, ਠੀਕ ਹੈ ਜੀ, ਟੂਰਨਾਮੈਂਟ ਉਹਨਾਂ ਦੀ ਹੈਗੀ ਆ।
ਜੀ।
ਆ ਨਹੀਂ ਕਿ ਜੀ ਅਸੀਂ ਉਹਨਾਂ ਦੀ ਐਗਜ਼ੀਬਿਸ਼ਨ ਗੇਮ ਕਰਾ ਰਹੇ ਆ, ਕੋਈ ਚੈਰਿਟੀ ਟਾਈਪ ਗੇਮ ਕਰਤੀ, ਕਨਸੋਲੇਸ਼ਨ ਪ੍ਰਾਈਜ਼ ਦੇ ਦਿੱਤਾ ਜੀ, ਠੀਕ ਹੈ ਜੀ। ਅਸੀਂ ਮੁੱਖ ਜਿਹੜਾ ਮੋਟਿਵ ਤੁਸੀਂ ਕਹਿ ਰਹੇ ਹੋ, ਮੁੱਖ ਮੋਟਿਵ ਹੈ ਕਿ ਪੂਰਾ ਫੋਕਸ ਵਿਮਨਸ ਨੂੰ ਸ਼ੋਕੇਸ ਕਰਨਾ, ਉਹਨਾਂ ਦੇ ਟੈਲੈਂਟ ਨੂੰ ਸ਼ੋਕੇਸ ਕਰਨਾ।
ਜੀ।
ਇੰਨੇ ਕੌਨਫੀਡੈਂਸ ਨਾਲ they are hitting big sixes. ਇੱਕ ਬਾਲ ਤਾਂ ਉੱਥੇ ਮੈਂ ਉਹ ਪਹਾੜ 'ਚ ਗਵਾਚ ਗਈ। ਤੇ it is not boxing, it is not football, it is not rugby. ਮੈਂ ਤੁਹਾਨੂੰ ਦੱਸਾਂ ਕਿ ਇਹ ਸਕਿੱਲ ਦੀ ਗੇਮ ਹੈ ਕ੍ਰਿਕਟ, ਤੇ women are playing very good, it's very exciting.
ਧੰਨਵਾਦ ਜੀ, thank you so much ਸਾਨੂੰ ਜਾਣਕਾਰੀ ਦੇਣ ਲਈ ਔਰ ਬੈਸਟ ਵਿਸ਼ੇਸ ਦਿੰਦੇ ਆ ਵੀ ਤੁਹਾਡੇ ਪਲੇਅਰ ਵੱਧ ਚੜ੍ਹ ਕੇ ਖੇਲਣ ਔਰ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਣ।
ਸਤਿ ਸ਼੍ਰੀ ਅਕਾਲ ਜੀ, thank you very much.
ਸਤਿ ਸ਼੍ਰੀ ਅਕਾਲ, Thank you ਜੀ।
ਸੋ ਮੇਰੇ ਨਾਲ ਨੇ ਦਿਵਿਆ ਸਕਸੈਨਾ, ਜਿਹੜੇ ਕੈਨੇਡੀਅਨ ਜਿਹੜਾ ਕ੍ਰਿਕਟ ਇੰਟਰਨੈਸ਼ਨਲ ਉਹਨਾਂ ਦੀ ਕੈਪਟਨ ਨੇ। सो दिव्या जी, आप यहाँ पे आए हैं, जैसे मैचेस हो रहे हैं, हमने देख रहे हैं, 10 ओवर का मैच है, पहले G20 भी होके यहाँ से अभी थोड़ी देर पहले ही मतलब वो समाप्त हुआ, तो क्या कहना चाहते हो आप वुमेन्स के लिए स्पेशली? हम यहाँ पे आए हैं और मैचेस हुए हैं और एक टीम ने विन किया, एक ने लूज़ किया और उससे पहले कंटिन्यूसली ये लॉन्ग वीकेंड जो इसी में रहा, तो क्या कहना चाहोगे?
जी, पहली बार एक्चुअली ये T10 काफ़ी बार लाइक you know boys के लिए होता है, लेकिन लड़कियों के लिए कोई देखता नहीं है। लेकिन एक्चुअली अच्छा लगा हम लोग को कि T10 हम लोग के लिए रखा एंड हम लोगों ने काफ़ी अच्छे अच्छे स्कोर्स किए। होपफुली कम्युनिटी वगैरह एंड कनाडा सब कुछ थोड़ा लड़कियों को भी सपोर्ट करे T10 tournaments cricket के लिए। एक्चुअली बेसिकली आप लोग भी थोड़ा देखो, हम लोग को सपोर्ट करो, आगे बढ़ाओ। हम लोग भी एक फ्रेंचाइज, कनाडा में कोई फ्रेंचाइज हो लड़कियों के लिए, लाइक IPL जैसा, तो that will really help.
क्योंकि अगर हम स्टेमिना की बात करते हैं, क्योंकि आप देखते हैं अगर इंटरनेशनल पे मेरे ख्याल अगर जाएं तो कुछ खिलाड़ी तो ऐसे होंगे वो तो ये पास ही नहीं कर सकते क्योंकि स्टेमिना इतना होता नहीं है और वो फिजिकल टेस्ट में ही फेल हो जाएंगे मेरे हिसाब से। तो आप ये बता सकते हैं जो जैसे हम लोकल क्लब्स में लेते हैं, बच्चे लेते हैं, तो उनको अलग अलग टीमों में लेके एक ग्रुप बना के खेलते हैं, एक टीम इधर दे दी, उसमें कितना फ़ायदा होता है और जो लड़कियां हैं लड़कों के मुकाबले कितनी फिट बैठती हैं?
जी, आप इंटायरली डिफरेंट जेंडर्स को कंपेयर कर रहे हैं आप। अनफॉर्चुनेटली लड़कों को वो मतलब ब्लेसिंग मिल जाती है, like just by being a boy, लंबे हैं, चौड़े हैं, <laughs> स्ट्रॉन्गर हैं, फास्टर हैं, ज़्यादा मसल मास होता है, तो ऑब्वियसली उनको थोड़ा बेनिफिट एडवांटेज मिल जाता है। एंड जाहिर सी बात है, जितने ज़्यादा क्लब्स होंगे, जितना ज़्यादा सपोर्ट होगा, उतना ही लड़कियां ज़्यादा आगे बढ़ेंगी। लाइक इंडिया में जितना है, इंडिया, पाकिस्तान, इंग्लैंड, जितना क्रिकेट है, ऑब्वियसली वो उस हिसाब से वो आगे बढ़ रहे हैं। यहाँ पे जिस हिसाब से वैसे ही हम लोग उस हिसाब से कर रहे हैं, तो आप कंपेयर ऐसे तो नहीं कर सकते। हाँ, अगर हमें भी वैसा ही मौका दिया जाए, वैसी अपॉर्चुनिटी, फैसिलिटीज़ दिए जाए, तो फिर आप कंपेयर करें कि लाइक you know कहाँ लेवल है फिर फिटनेस वगैरह।
क्योंकि नॉर्मली हम कैनेडियन, अगर कनाडा की बात करते हैं, जहाँ पे आइस हॉकी है और सॉकर है, फुटबॉल्स है, बहुत अलग अलग मतलब होता है। ये मेरे हिसाब से क्रिकेट पहली बार होगा अगर हम ऐसे चुन के खिलाड़ी, क्योंकि हम पहले ਸੋ ਤੁਸੀਂ ਦੇਖਿਆ ਕਿਸ ਤਰ੍ਹਾਂ ਜਿਹੜੇ ਚਾਹੇ ਆਰਗੇਨਾਈਜ਼ਰ ਹੋਣ ਔਰ ਚਾਹੇ ਕੈਨੇਡੀਅਨ ਵੂਮਨਸ ਦੇ ਕੈਪਟਨ ਹੋਣ, ਉਹਨਾਂ ਨੇ ਵੀ ਇਹੀ ਦੱਸਿਆ ਵੀ ਵੂਮਨਸ ਨੂੰ ਕਿਤੇ ਨਾ ਕਿਤੇ ਆਪਾਂ ਕਹਿ ਦਿੰਨੇ ਆ ਵੀ ਅੱਗੇ ਲੈ ਕੇ ਜਾਣਾ, ਪਰ ਜੇ ਇਸ ਤਰ੍ਹਾਂ ਦੇ ਟੂਰਨਾਮੈਂਟ ਹੋਣਗੇ ਔਰ ਜਿਹੜੇ ਅਲੱਗ-ਅਲੱਗ ਸਿਟੀਜ਼ ਦੇ ਉੱਪਰ ਜਿਹੜੇ ਖਿਡਾਰੀ ਚੁਣੇ ਜਾਂਦੇ ਨੇ, ਫਿਰ ਉਹ ਨੈਸ਼ਨਲ ਲੈਵਲ ਤੱਕ ਜਾਣਗੇ, ਫਿਰ ਹੀ ਉਹ ਇੰਟਰਨੈਸ਼ਨਲ ਲੈਵਲ ਤੱਕ ਜਾਣਗੇ। ਕਿਉਂਕਿ ਜਦੋਂ ਵੂਮਨਸ ਦੀ ਗੱਲ ਆਉਂਦੀ ਆ, ਹਰ ਕੋਈ ਆਪਣੇ ਪੈਰ ਪਿੱਛੇ ਖਿੱਚ ਲੈਂਦਾ। ਉਹ ਕਹਿੰਦੇ ਵੂਮਨਸ ਦੇ ਵਿੱਚ ਵੀ ਬੜੀ ਸਟਰੈਂਥ ਆ, ਉਹਨਾਂ ਦੇ ਵਿੱਚ ਵੀ ਬੜਾ ਸਟੈਮੀਨਾ, ਪਰ ਆਪਾਂ ਨੂੰ ਵਰਤ ਕੇ ਦੇਖਣਾ ਚਾਹੀਦਾ। ਆਪਾਂ ਨੂੰ ਇਸ ਤਰ੍ਹਾਂ ਦੇ ਜਿਹੜੇ ਸਪਾਂਸਰ ਲੈ ਕੇ ਆਉਣੇ ਚਾਹੀਦੇ ਆ, ਜਿਹੜੇ ਵੂਮਨਸ ਨੂੰ ਵੀ ਅੱਗੇ ਵਧਣ ਦਾ ਮੌਕਾ ਦੇਣ, ਤਾਂ ਕਿ ਵੂਮਨਸ ਵੀ ਦੱਸ ਸਕਣ ਦੁਨੀਆ ਦੇ ਉੱਪਰ ਵੀ ਅਸੀਂ ਵੀ ਦੁਨੀਆ ਦੇ ਉੱਪਰ ਹੈਗੇ ਆ। ਇਕੱਲੇ ਕ੍ਰਿਕਟ ਇਹ ਵੀ ਮੁੰਡਿਆਂ ਦੀ ਤੇ ਉਹਨਾਂ ਦੀ ਗੇਮ ਨਹੀਂ ਹੈਗੀ, ਇਹ ਕੁੜੀਆਂ ਦੇ ਵਿੱਚ ਵੀ। ਵੈਸੇ ਤਾਂ ਵਰਲਡ ਦੇ ਵਿੱਚ ਬੜੀਆਂ ਟੀਮ ਨੇ, ਇੰਡੀਆ ਦੇ ਵਿੱਚ ਬੜੀ ਵੱਡੀ ਟੀਮ ਹੈ, ਹੋਰ ਕੰਟਰੀਆਂ ਦੇ ਵਿੱਚ, ਇੰਗਲੈਂਡ ਨੂੰ ਲੈ ਕੇ ਹੋਈ, ਆਸਟ੍ਰੇਲੀਆ ਦੇ ਵਿੱਚ ਹੋਈ ਹੈ, ਹਰ ਕੰਟਰੀ ਦੇ ਵਿੱਚ ਟੀਮ ਹੈ। ਸ਼ਾਇਦ ਕੈਨੇਡਾ ਦੇ ਵਿੱਚ ਇਹ ਹਲੇ ਪਹਿਲ ਕਦਮੀ ਹੈ। ਹੌਲੀ ਹੌਲੀ ਜਿਵੇਂ ਜਿਵੇਂ ਉਹ ਇਨਕਰੀਜ਼ ਹੁੰਦਾ ਰਹੇਗਾ, ਮੇਰੇ ਖਿਆਲ ਤੇ ਜਿਵੇਂ ਜਿਵੇਂ ਖਿਡਾਰੀ ਉਹਨਾਂ ਨੂੰ ਮਿਲਦੇ ਰਹਿਣਗੇ ਤਾਂ ਉਹਨਾਂ ਦੀ ਟੀਮ ਵੀ ਵੱਡੀ ਹੁੰਦੀ ਜਾਏਗੀ ਔਰ ਇੰਟਰਨੈਸ਼ਨਲ ਲੈਵਲ ਤੇ ਵੀ ਪਰਫਾਰਮ ਕਰਨਗੇ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਸਿਮਰ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, mississauga, ਕੈਨੇਡਾ।